ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਬਹੁਤ ਹੀ ਸੌਖਾ ਤੇ ਸੋਹਣਾ ਡਿਜ਼ਾਈਨ ਲੈ ਕੇ ਆਏ ਹਾਂ। 8-8 ਕੁੰਡਾਂ ਦਾ ਡਿਜ਼ਾਈਨ ਆ। 8-8 ਦੇ ਹਿਸਾਬ ਨਾਲ 16 ਧਾਗੇ ਰੱਖਿਆ ਆਪਾਂ, 4 ਧਾਗੇ ਐਕਸਟਰਾ ਰੱਖਣਾ। ਜਦੋਂ ਤੁਸੀਂ ਕਿਸੇ ਵੀ ਪ੍ਰੋਜੈਕਟ 'ਚ ਪਾਉਣਾ ਗਾ ਇਹਨੂੰ 8-8 ਦੇ ਹਿਸਾਬ ਨਾਲ ਕੁੰਡੇ ਰੱਖ ਕੇ, 4 ਕੁੰਡੇ ਐਕਸਟਰਾ ਰੱਖ ਕੇ ਇਹ ਆਪਣਾ ਪੈਟਰਨ ਬਿਲਕੁਲ ਸਹੀ ਆਊਗਾ। ਆਪਾਂ ਜਦੋਂ ਪਹਿਲਾਂ ਕੋਈ ਵੀ ਬਾਰਡਰ ਬਣਾ ਲੈਣਾ, ਉਸ ਤੋਂ ਬਾਅਦ ਆਪਾਂ ਜਿਹੜੀ ਪਹਿਲੀ ਸਿਲਾਈ ਪਾਉਣੀ ਆ, ਚਾਰ ਸਲਾਈਆਂ ਦਾ ਇਹ ਡਿਜ਼ਾਈਨ ਆ, ਚਾਰ ਕੁੰਡੇ ਆਪਾਂ ਸਿੱਧੇ ਬੁਣਾਂਗੇ। ਚਾਰ ਕੁੰਡੇ ਸਿੱਧੇ ਬੁਣੇਗੇ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਦੋ ਕੁੰਡੇ ਫੇਰ ਸਿੱਧੇ ਬੁਣਾਂਗੇ ਤੇ ਇਸ ਤਰ੍ਹਾਂ ਘੁਮਾ ਕੇ ਜਾਲੀ ਪਾਵਾਂਗੇ। ਜਾਲੀ ਪਾ ਕੇ ਇਹਦਾ 2 ਦਾ 1 ਕਰ ਦਾਂਗੇ। ਜਿਹੜਾ ਆਪਣੇ ਇਹ ਜਾਲੀ ਨਾਲ ਕੁੰਡਾ ਇਹ ਪੂਰਾ ਹੋ ਗਿਆ। ਫਿਰ ਆਪਾਂ ਚਾਰ ਸਿੱਧੇ ਬੁਣਾਂਗੇ, 1 2 3 4। ਫਿਰ ਉਸ ਤਰ੍ਹਾਂ ਦੋ ਫੇਰ ਸਿੱਧੇ ਬੁਣਾਂਗੇ, ਘੁਮਾ ਕੇ ਫੇਰ ਜਾਲੀ ਪਾਵਾਂਗੇ ਤੇ 2 ਦਾ 1 ਕਰ ਦਾਂਗੇ। ਜਿਹੜਾ ਆਪਾਂ ਘੁਮਾ ਕੇ ਜਾਲੀ ਪਾਉਣਾ, ਉੱਥੇ ਆਪਣਾ ਇਹ ਕੁੰਡਾ ਇੱਥੇ ਘੱਟ ਗਿਆ, ਇੱਥੇ ਇਹ ਪੂਰਾ ਹੋ ਗਿਆ। ਫੇਰ 3 ਸੌਰੀ 4 ਸਿੱਧੇ। ਚਾਰ ਸਲਾਈਆਂ ਦਾ ਆਪਣਾ ਇਹ ਡਿਜ਼ਾਈਨ ਆ। ਉਲਟੀ ਸਾਈਡ ਤੇ ਇਹਨੂੰ ਆਪਾਂ ਸਾਰਿਆਂ ਨੂੰ ਉਲਟਾ ਉਲਟਾ ਬੁਣਾਂਗੇ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਵੇਖਣ ਲਈ। ਇਸ ਤਰ੍ਹਾਂ ਨੂੰ ਆਪਾਂ ਸਾਰਿਆਂ ਨੂੰ ਉਲਟੀ ਸਾਈਡ ਤੋਂ, ਚਾਰ ਸਲਾਈਆਂ ਦਾ ਡਿਜ਼ਾਈਨ ਆ, ਉਲਟੀ ਸਾਈਡ ਤੋਂ ਦੋਨੋਂ ਸਲਾਈਆਂ ਇਸ ਤਰ੍ਹਾਂ ਹਰ ਵਾਰੀ ਉਲਟੀਆਂ ਨਿਗਾਹ ਕਰਨਗੀਆਂ। ਇਹੀ ਚਾਰ ਸਲਾਈਆਂ ਆਪਾਂ ਸਾਰੇ ਡਿਜ਼ਾਈਨ 'ਚ ਦੁਬਾਰਾ ਦੁਬਾਰਾ ਰਿਪੀਟ ਕਰੀ ਜਾਂਦੇ ਨੇ। ਹੁਣ ਆਪਾਂ ਇੱਕ ਜਾਲੀ ਪਾਈ ਇਹ 'ਚ, ਅਗਲੀ ਸਿਲਾਈ ਆਪਾਂ ਚੇਂਜ ਕਰਾਂਗੇ, ਤੁਹਾਨੂੰ ਦੱਸਦੇ ਹਾਂ। ਇੱਥੇ ਆਪਣੇ ਹੁਣ ਇੱਕ ਇੱਕ ਜਾਲੀ ਪਈ ਆ। ਇਸ ਤੋਂ ਬਾਅਦ ਹੁਣ ਆਪਾਂ ਨੇ ਕੀ ਕਰਨਾ, ਜਿਹੜੇ ਚਾਰ ਕੁੰਡੇ ਸਿੱਧੇ ਬੁਣੇ ਇਹਨਾਂ ਨੂੰ ਸਿੱਧੇ ਬਣਾਉਣੇ ਆ। 1 2, ਇੱਕ ਬਿਨਾਂ ਬੁਣੇ ਉਤਾਰਿਆ ਸੀ, ਚਾਰ ਕੁੰਡੇ ਸਿੱਧੇ। ਹੁਣ ਆਪਣੇ ਚਾਰ ਕੁੰਡਿਆਂ ਤੇ ਡਿਜ਼ਾਈਨ ਬਣਿਆ ਹੋਇਆ। ਹੁਣ ਆਪਾਂ ਪਹਿਲਾਂ ਇਹ ਕੁੰਡੇ ਨੂੰ ਇਸ ਤਰ੍ਹਾਂ ਉਲਟਾ ਲਾਂਗੇ, ਇਹਨੂੰ ਇੱਥੋਂ 2 ਦਾ 1 ਕਰ ਦਾਂਗੇ, ਸੌਰੀ ਜਾਲੀ ਪਾ ਕੇ ਕਰਾਂਗੇ। ਇਸ ਤਰ੍ਹਾਂ ਪਹਿਲਾਂ ਘੁਮਾ ਲਾਂਗੇ, ਘੁਮਾ ਕੇ ਇਹਨੂੰ 2 ਦਾ 1 ਕਰ ਦਾਂਗੇ। ਫਿਰ ਇੱਧਰਲੇ ਦੋ ਕੁੰਡਿਆਂ ਨੂੰ ਇਸ ਤਰ੍ਹਾਂ ਧਾਗਾ ਬੈਕ ਸਾਈਡ ਹੀ ਹੈ, 2 ਦਾ 1 ਕਰਕੇ ਫਿਰ ਆਪਾਂ ਇਸ ਤਰ੍ਹਾਂ ਜਾਲੀ ਪਾ ਲਾਂਗੇ ਤੇ ਚਾਰ ਕੁੰਡੇ ਫਿਰ ਸਿੱਧੇ ਬੁਣਾਂਗੇ। ਚਾਰ ਕੁੰਡੇ ਸਿੱਧੇ ਬੁਣ ਲਏ। ਇਸ ਤਰ੍ਹਾਂ ਘੁਮਾ ਕੇ ਆਪਾਂ ਜਾਲੀ ਪਾਵਾਂਗੇ, ਇਹ ਕੁੰਡੇ ਨੂੰ ਉਲਟਾ ਕੇ 2 ਦਾ 1, ਇਹ ਕੁੰਡਾ ਆਪਣਾ ਇੱਥੇ 2 ਦੇ 2 ਕੁੰਡੇ ਹੋ ਗਏ, ਇੱਧਰੋਂ ਫਿਰ 2 ਦਾ 1 ਕਰਾਂਗੇ, ਫਿਰ ਜਾਲੀ ਪਾਵਾਂਗੇ ਤੇ ਚਾਰ ਕੁੰਡੇ ਫਿਰ ਸਿੱਧੇ ਬੁਣਾਂਗੇ।
ਬੈਕ ਸਾਈਡ ਤੋਂ ਨੂੰ ਆਪਾਂ ਸਾਰੇ ਨੂੰ ਉਲਟਾ ਹੀ ਬੁਣਾਂਗੇ ਉਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਪਹਿਲਾਂ ਦਿਖਾਇਆ ਬੁਣਿਆ। ਆਲ ਪ੍ਰੋਜੈਕਟ ਡਿਜ਼ਾਈਨ ਹੈ, ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ, ਸਵਾਟਰ 'ਚ ਵੀ, ਲੇਡੀਜ਼ ਕਾਰਡੀਗਨ 'ਚ ਵੀ, ਬੱਚਿਆਂ ਦੇ ਕਿਸੇ ਪ੍ਰੋਜੈਕਟ 'ਚ ਵੀ ਪਾ ਸਕਦੇ ਆ। ਕਿਸੇ ਵੀ ਪ੍ਰੋਜੈਕਟ 'ਚ ਬਹੁਤ ਸੋਹਣਾ ਬਣ ਕੇ ਆਊਗਾ ਇਹ ਡਿਜ਼ਾਈਨ ਤੇ ਬਿਲਕੁਲ ਸੌਖਾ ਡਿਜ਼ਾਈਨ ਆ। 8-8 ਧਾਗਿਆਂ ਦਾ ਡਿਜ਼ਾਈਨ ਆ ਤੇ ਚਾਰ ਸਲਾਈਆਂ 'ਚ ਇਹ ਆਪਣਾ ਬਣ ਕੇ ਕੰਪਲੀਟ ਹੁੰਦਾ। ਇਸ ਤਰ੍ਹਾਂ ਇਹ ਆਪਣਾ ਬਣ ਕੇ ਆਊਗਾ। ਬੈਕ ਸਾਈਡ ਤੋਂ ਆਪਣਾ ਇਹ ਇਸ ਤਰ੍ਹਾਂ ਆਊ। ਬੈਕ ਸਾਈਡ ਤੋਂ ਹਰ ਸਿਲਾਈ ਆਪਾਂ ਉਲਟੀ ਕੱਢਣੀ ਆ, ਸਿੱਧੀ ਸਾਈਡ ਤੋਂ ਇਹ ਆਪਣਾ ਐਵੇਂ ਆਊਗਾ। ਕਿਵੇਂ ਲੱਗਿਆ? ਇੱਕ ਵਾਰ ਇੱਕ ਗਲੀ ਬਣਾਉਣੀ ਆ ਤੇ ਦੂਜੀ ਵਾਰ ਦੋ ਬਣਾਉਣੇ ਨੇ। ਇਹ ਵਿਚਾਲੇ ਬਣਾਉਣੀ ਆ ਆਪਾਂ ਨੇ, ਦੋ ਵਾਰ ਫਿਰ ਸਾਈਡਾਂ ਤੇ ਬਣਾਉਣੀ ਆ। ਇਹ ਤੋਂ ਬਾਅਦ ਫਿਰ ਆਪਾਂ ਇਹੀ ਸਿਲਾਈ, ਪਹਿਲੀ ਸਿਲਾਈ ਰਿਪੀਟ ਕਰਾਂਗੇ। ਇਹ ਇਸੇ ਤਰ੍ਹਾਂ ਇਹ ਚਾਰ ਸਿਲਾਈਆਂ ਬਣਦੇ ਜਾਣਗੀਆਂ, ਬਹੁਤ ਹੀ ਪਿਆਰਾ ਬਣ ਕੇ ਆਊ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।